ਔਰ ਚੌਦਾਂ ਅਧਿਆਏ। ਇੱਕ ਛੇ ਤੱਕ। ਯੂਹੰਨਾ ਦੀ ਅੰਜੀਲ ਚੈਪਟਰ ਨੰਬਰ ਚੌਦਾਂ, ਇੱਕ ਤੋਂ ਲੈ ਕੇ ਛੇ ਵਚਨ ਤੱਕ ਪੜਾਂਗੇ ਆਪਾਂ।
ਹਾਲੇਲੂਇਆ।
ਹਾਂਜੀ।
ਤੁਹਾਡਾ ਦਿਲ ਨਾ ਘਬਰਾਵੇ, ਪਰਮੇਸ਼ਰ ਉੱਤੇ ਨਿਹਚਾ ਕਰੋ ਅਤੇ ਮੇਰੇ ਉੱਤੇ ਵੀ ਨਿਹਚਾ ਕਰੋ।
ਤੁਹਾਡਾ ਦਿਲ ਨਾ ਘਬਰਾਵੇ, ਪਰਮੇਸ਼ਰ ਉੱਤੇ ਨਿਹਚਾ ਕਰੋ ਤੇ ਮੇਰੇ ਉੱਤੇ ਵੀ ਨਿਹਚਾ ਕਰੋ। ਅੱਜ ਮੈਂ ਕਹਿਣਾ ਹੈ ਕਿ ਜੋ ਪ੍ਰਭੂ ਦਾਸੀ ਨੇ ਪ੍ਰਾਰਥਨਾ ਕੀਤੀ ਹੈ, ਉਸ ਸ਼ਬਦਾਂ ਉੱਤੇ ਨਿਹਚਾ ਕਰੋ ਕਿ ਉਹ ਮੇਰੇ ਵਾਸਤੇ ਸੀ, ਮੇਰੇ ਬੱਚਿਆਂ ਵਾਸਤੇ ਸੀ, ਮੇਰੇ ਭਵਿੱਖ ਵਾਸਤੇ ਸੀ, ਮੇਰੇ ਸਰੀਰ ਵਾਸਤੇ ਸੀ, ਮੇਰੇ ਆਤਮਾ ਵਾਸਤੇ ਸੀ। ਬੰਧਨ ਖੁੱਲ੍ਹ ਜਾਣਗੇ, ਟੁੱਟ ਜਾਣਗੇ, ਕਿਉਂਕਿ ਯੀਸ਼ੂ ਮਸੀਹ ਨੇ ਕੀ ਕਹਿ ਰਿਹਾ? ਮੇਰੇ ਉੱਤੇ ਨਿਹਚਾ ਕਰੋ। ਭਾਈ ਭੈਣੋ, ਪ੍ਰਭੂ ਦਾ ਵਚਨ ਦੱਸਦਾ ਆ ਕਿ ਮੈਂ ਆਪਣੇ ਸ਼ਬਦ ਤੇਰੇ ਮੂੰਹ ਵਿੱਚ ਪਾਏ। ਯਿਰਮੀਯਾਹ ਨੂੰ ਉਹਨੇ ਕਿਹਾ ਕਿ ਮੈਂ ਆਪਣੇ ਸ਼ਬਦ ਤੇਰੇ ਮੂੰਹ ਵਿੱਚ ਪਾਏ, ਜਾ ਲਾ, ਪੁੱਟ, ਢਾਹ ਤੇ ਬਣਾ। ਪ੍ਰਭੂ ਦੇ ਦਾਸਾਂ ਨੂੰ ਪੂਰਾ ਪੂਰਾ ਅਧਿਕਾਰ ਹੈ ਕਿ ਉਹ ਕਰ ਸਕਦੇ, ਰਿਸੀਵ ਕਰਨ ਵਾਲਿਆਂ ਦੇ ਲਈ, ਮੰਨਣ ਵਾਲਿਆਂ ਦੇ ਲਈ। ਹਾਂਜੀ, ਤੁਹਾਡਾ ਦਿਲ ਨਾ ਘਬਰਾਵੇ ਕਿਉਂਕਿ ਮਨੁੱਖ ਵਾ। ਤੁਹਾਡਾ ਦਿਲ ਨਾ ਘਬਰਾਵੇ ਵੀ ਸਾਹਮਣੇ ਮਨੁੱਖ ਵਾ। ਨਹੀਂ, ਤੁਹਾਡਾ ਦਿਲ ਹੋਣਾ ਚਾਹੀਦਾ ਕਿ ਸਾਹਮਣੇ ਪਰਮੇਸ਼ਰ ਦਾ ਆਤਮਾ ਮੇਰੇ ਨਾਲ ਗੱਲ ਕਰ ਰਿਹਾ ਹੈ। ਕੌਣ ਗੱਲ ਕਰ ਰਿਹਾ ਹੈ? ਹਾਲੇਲੂਇਆ। ਕੌਣ ਗੱਲ ਕਰ ਰਿਹਾ ਹੈ? ਮੇਰੇ ਸਾਹਮਣੇ ਮੇਰੇ ਨਾਲ ਪਰਮੇਸ਼ਰ ਦਾ ਆਤਮਾ ਗੱਲ ਕਰ ਰਿਹਾ ਕਿ ਨਾ ਕੋਈ ਮਨੁੱਖ ਸਮਝ ਕੇ। ਇੱਕ ਮਨੁੱਖ ਦੂਜੇ ਮਨੁੱਖ ਲਈ ਬਹੁਤਾ ਕੁਝ ਨਹੀਂ ਕਰ ਸਕਦਾ, ਪਰ ਪਰਮੇਸ਼ਵਰ ਸਭ ਕੁਝ ਕਰ ਸਕਦਾ। ਇੱਕ ਮਨੁੱਖ ਦੂਜੇ ਮਨੁੱਖ ਨੂੰ ਬਹੁਤਾ ਨਹੀਂ ਸਿਖਾ ਸਕਦਾ, ਪਰ ਆਤਮਾ ਸਭ ਭੇਦ ਸਿਖਾ ਸਕਦਾ ਹੈ। ਇਸ ਕਰਕੇ ਜਦੋਂ ਤੁਸੀਂ ਪ੍ਰਭੂ ਦੇ ਦਾਸਾਂ ਦੇ ਸਾਹਮਣੇ ਹੋਵੋਗੇ ਅੱਜ, ਜਦੋਂ ਸਭਾ ਵਿੱਚ ਹੋਵੋਗੇ, ਜਦੋਂ ਤੁਸੀਂ ਪ੍ਰਾਰਥਨਾ ਸੁਣ ਰਹੇ ਹੋਵੋਗੇ, ਤੇ ਇਹ ਵਿਚਾਰ ਕਰੋ ਕਿ ਮੇਰੇ ਨਾਲ ਪਰਮੇਸ਼ਰ ਦਾ ਆਤਮਾ ਗੱਲ ਕਰ ਰਿਹਾ, ਕੋਈ ਮਨੁੱਖ ਨਹੀਂ। ਤੇ ਜਦੋਂ ਪਰਮੇਸ਼ਰ ਦਾ ਆਤਮਾ ਤੁਹਾਡੇ ਨਾਲ ਗੱਲ ਕਰੇਗਾ, ਤੁਹਾਡੇ ਬੰਧਨ ਟੁੱਟਣਗੇ, ਤੁਹਾਡੇ ਸਰਾਪ ਮੁੱਕਣਗੇ, ਤੁਹਾਡੀਆਂ ਕਮੀਆਂ ਜਾਣਗੀਆਂ, ਤੁਹਾਡੀਆਂ ਬੁਰੀਆਂ ਆਦਤਾਂ ਜਾਣਗੀਆਂ, ਤੁਹਾਡੇ ਖਿਲਾਫ ਚੱਲਣ ਵਾਲੀ ਹਰ ਸ਼ਕਤੀ ਸ਼ਰਮਿੰਦੀ ਹੋ ਜਾਏਗੀ। ਤੁਹਾਡੇ ਬੱਚੇ ਸੇਫ, ਤੁਹਾਡੇ ਬੱਚੇ ਨਿਰਬੁੱਧ ਨਹੀਂ, ਬੁੱਧਵਾਨ ਬਣਨਗੇ। ਤੁਹਾਡੀ ਹ- ਨਾਲ ਜੁੜੀ ਹਰ ਚੀਜ਼ ਜਿਹੜੀ ਆ, ਉਹ ਆਸ਼ੀਰਵਾਦ ਹੋ ਜਾਏਗੀ। ਪ੍ਰਭੂ ਦੀ ਬਰਕਤ ਨੂੰ ਵੇਖੋਗੇ, ਪ੍ਰਭੂ ਦੇ ਨਾਮ ਨੂੰ ਉੱਚਾ ਕਰੋਗੇ। ਤੁਸੀਂ ਤੁਸੀਂ ਖੁਦ ਕਹੋਗੇ ਕਿ ਪਰਮੇਸ਼ਰ ਜਿਉਂਦਾ ਪਰਮੇਸ਼ਰ ਹੈ। ਹਾਲੇਲੂਇਆ। ਤੁਹਾਡਾ ਦਿਲ ਨਾ ਘਬਰਾਵੇ ਕਿ ਕੌਣ ਗੱਲ ਕਰ ਰਿਹਾ ਹੈ, ਮੈਂ ਇਹਦੇ ਸਾਹਮਣੇ ਖਲੋਵਾਂ, ਖਲੋਣਾ ਪਵੇਗਾ। ਜਦੋਂ ਆਪ ਆਉਂਦਾ ਹੈ ਆਤਮਾ ਜ਼ੋਰ ਦਾ, ਬਲ ਵੱਧ ਜਾਂਦਾ ਕਮਜ਼ੋਰ ਦਾ। ਤੁਸੀਂ ਇਹ ਸਮਝ ਕੇ ਨਾ ਖਲੋਵੋ ਕਿ ਇਹ ਮੇਰੇ ਨਾਲੋਂ ਗਰੀਬ ਵਾ। ਪ੍ਰਭੂ ਦਾਸ ਬਹੁਤੇ ਅਮੀਰ ਨਹੀਂ ਹੁੰਦੇ, ਪਰ ਬਹੁਤਿਆਂ ਨੂੰ ਅਮੀਰ ਕਰ ਦਿੰਦੇ ਆ। ਪੜ੍ਹੀਏ ਜੀ, ਤੁਹਾਡਾ ਦਿਲ ਨਾ ਘਬਰਾਵੇ।
ਤੁਹਾਡਾ ਦਿਲ ਨਾ ਘਬਰਾਏ, ਪਰਮੇਸ਼ਰ ਉੱਤੇ ਨਿਹਚਾ ਕਰੋ ਅਤੇ ਮੇਰੇ ਉੱਤੇ ਵੀ ਨਿਹਚਾ ਕਰੋ। ਮੇਰੇ ਪਿਤਾ ਦੇ ਘਰ ਵਿੱਚ ਬਹੁਤ ਸਾਰੇ ਨਿਵਾਸ ਹਨ, ਨਹੀਂ ਤਾਂ ਮੈਂ ਤੁਹਾਨੂੰ ਕਹਿੰਦਾ, ਕਿਉਂ ਜੋ ਮੈਂ ਤੁਹਾਡੇ ਲਈ ਜਗ੍ਹਾ ਤਿਆਰ ਕਰਨ ਕਰਨ ਜਾਂਦਾ ਹਾਂ। ਅਤੇ ਜੇ ਮੈਂ ਜਾ ਕੇ ਤੁਹਾਡੇ ਲਈ ਜਗ੍ਹਾ ਤਿਆਰ ਕਰਾਂ, ਤਾਂ ਫੇਰ ਆਣ ਕੇ ਤੁਹਾਨੂੰ ਆਪਣੇ ਕੋਲ ਲੈ ਜਾਵਾਂਗਾ, ਕਿ ਜਿੱਥੇ ਮੈਂ ਹਾਂ ਤੁਸੀਂ ਵੀ ਹੋਵੋ।
ਜਿੱਥੇ ਮੈਂ ਹਾਂ ਉੱਥੇ ਤੁਸੀਂ ਵੀ, ਜਿੱਥੇ ਪਿਤਾ ਹੈ ਉੱਥੇ ਬੱਚੇ ਵੀ ਹੁੰਦੇ ਨੇ, ਕਿਉਂਕਿ ਪਰਮੇਸ਼ਰ ਪਿਤਾ ਸਾਨੂੰ ਕੀ ਕਹਿੰਦਾ ਆ?
ਹੋਵੋ।
ਤੁਸੀਂ ਮੇਰੇ ਧੀਆਂ ਤੇ ਪੁੱਤਰ ਜੀ। ਇਸ ਕਰਕੇ ਭਾਈ ਭੈਣੋ, ਜਦੋਂ ਪ੍ਰਭੂ ਯਿਸੂ ਮਸੀਹ ਧਰਤੀ ਨੂੰ ਛੱਡ ਕੇ ਸਵਰਗ ਨੂੰ ਜਾਣ ਵਾਲੇ ਸੀ, ਚੇਲਿਆਂ ਦੇ ਨਾਲ ਉਹਨਾਂ ਨੇ ਗੱਲਾਂ ਕੀਤੀਆਂ ਔਰ ਉਹਨਾਂ ਨੂੰ ਭਰੋਸਾ ਦਵਾਇਆ ਕਿ ਮੈਂ ਤੁਹਾਨੂੰ ਫਿਰ ਲੈਣ ਆਵਾਂਗਾ। ਜਿਸ ਤਰ੍ਹਾਂ ਤੁਸੀਂ ਮੈਨੂੰ ਜਾਂਦੇ ਵੇਖਦੇ ਜੀ, ਇਸ ਤਰ੍ਹਾਂ ਆਉਂਦਿਆਂ ਵੀ ਵੇਖੋਗੇ। ਮੈਂ ਜਾਂਦਾ ਹਾਂ, ਤੁਹਾਡੇ ਲਈ ਜਗ੍ਹਾ ਤਿਆਰ ਕਰਦਾ ਹਾਂ। ਮੇਰੇ ਪਿਤਾ ਦੇ ਘਰ ਵਿੱਚ ਬਹੁਤ ਸਾਰੇ ਨਿਵਾਸ ਸਥਾਨ ਨੇ, ਨਹੀਂ ਤੇ ਮੈਂ ਤੁਹਾਨੂੰ ਕਹਿੰਦਾ ਹੀ ਨਾ, ਸੁਲਾ ਹੀ ਨਾ ਮਾਰਦਾ ਜੀ।
ਅਤੇ ਜਿੱਥੇ ਮੈਂ ਜਾਂਦਾ ਹਾਂ, ਤੁਸੀਂ ਉਹਦਾ ਰਾਹ ਜਾਣਦੇ ਹੋ। ਥੋਮਾ ਨੇ ਉਸ ਨੂੰ ਆਖਿਆ, ਪ੍ਰਭੂ ਜੀ, ਸਾਨੂੰ ਇਹੋ ਪਤਾ ਨਹੀਂ ਤੂੰ ਕਿੱਥੇ ਜਾਂਦਾ ਹੈ, ਫੇਰ ਰਾਹ ਕਿਵੇਂ ਜਾਣੀਏ?
ਇੱਥੇ ਦਿਲ ਘਬਰਾ ਗਿਆ ਦਾ। ਅੱਜ ਬਹੁਤ ਜ਼ਿਆਦਾ ਦਿਲ ਘਬਰਾ ਜਾਂਦਾ ਹੈ।
ਅੱਜ ਬਹੁਤਿਆਂ ਦਾ ਦਿਲ ਘਬਰਾ ਜਾਂਦਾ ਹੈ। ਥੋਮੇ ਦਾ ਵੀ ਘਬਰਾ ਗਿਆ। ਤੇ ਜਾਣਾ ਕਿੱਥੇ ਇਹ ਸਾਨੂੰ ਦੱਸੋ। ਪ੍ਰਭੂ ਨੇ ਫਿਰ ਉਹਨੂੰ ਦੱਸਿਆ ਕਿ ਰਾਹ, ਸੱਚਾਈ ਤੇ ਜੀਵਨ ਮੈਂ ਆ, ਸਭ ਕੁਝ ਮੇਰੇ ਵਿੱਚ ਪੂਰਾ ਹੋਣਾ ਆ।
ਮੈਂ।
ਪੂਰਾ ਠੋਕ ਕੇ ਕਿਹਾ ਆ। ਹਾਲੇਲੂਇਆ। ਪੂਰਾ ਠੋਕ ਕੇ ਯਿਸੂ ਮਸੀਹ ਨੇ ਕਿਹਾ ਹੀ ਉੱਥੇ ਕਿ ਰਾਹ, ਸੱਚਾਈ ਤੇ ਜੀਵਨ ਮੈਂ ਆ, ਜੀਵਨ ਮੇਰੇ ਵਿੱਚ ਵਾ।
ਮੈਂ।
ਇਸ ਲਈ ਉਹਨੇ ਮੌਤ ਤੇ ਕਬਰ ਉੱਤੇ ਫਤਿਹ ਪਾਈ। ਇਸ ਲਈ ਉਹਨੇ ਉਹ ਕੰਮ ਕੀਤੇ ਜਿਹੜੇ ਮਨੁੱਖ ਕੋਲੋਂ ਹੋ ਹੀ ਨਹੀਂ ਸਕਦੇ, ਜਿਹੜਾ ਮਨੁੱਖ ਲਈ ਸਭ ਕੁਝ ਅਣਹੋਣਾ ਸੀ। ਜਦੋਂ ਜ਼ਬੂਰ ਨੰਬਰ ਇਕਾਨਵੇਂ ਅਸੀਂ ਪੜ੍ਹਦੇ ਆ, ਅਤ ਮਹਾਨ, ਜਿਹੜਾ ਅਤ ਮਹਾਨ ਆ, ਉਹ ਸਭ ਕੁਝ ਕਰਨ ਦੀ ਸ਼ਕਤੀ ਰੱਖਦਾ ਕਿ ਨਹੀਂ ਰੱਖਦਾ? ਉਹਦੇ ਅਗਾੜੀ ਕੋਈ ਕੰਮ ਕਠਿਨ ਹੈਗਾ? ਜਦੋਂ ਮਾਤਾ ਮਰੀਅਮ ਦੇ ਦੁਆਰਾ ਉਤਪੰਨ ਹੋਏ ਤੇ ਲੋਕਾਂ ਨੇ ਕਿਹਾ, ਇਹ ਕਿੱਦਾਂ? ਫਿਰ ਸਾਰੀਆਂ ਗੱਲਾਂ ਸਾਹਮਣੇ ਆਈਆਂ, ਇਹ ਇਦਾਂ ਕਿ ਉਹ ਅਤ ਮਹਾਨ ਵਾ, ਉਹਨੂੰ ਮਨੁੱਖ ਦੀ ਸਹਾਇਤਾ ਦੀ ਜ਼ਰੂਰਤ ਨਹੀਂ ਹੈ, ਮਨੁੱਖ ਨੂੰ ਉਹਦੀ ਸਹਾਇਤਾ ਦੀ ਜ਼ਰੂਰਤ ਵਾ। ਉਹ ਮਨੁੱਖ ਕੋਲ ਸਲਾਹ ਨਹੀਂ ਲੈਂਦਾ, ਮਨੁੱਖ ਨੂੰ ਉਹਦੀ ਸਲਾਹ ਲੈਣੀ ਪੈਣੀ ਹੈ। ਮਨੁੱਖ ਨੂੰ ਉਹਦੇ ਕੋਲ ਕਿਰਪਾ ਮੰਗਣੀ ਪੈਣੀ ਕਿ ਮੇਰੇ ਤੇ ਕਿਰਪਾ ਕਰ ਜਿੱਦਾਂ ਫਲਾਣੇ ਤੇ ਕੀਤੀ ਹੋ। ਹਾਲੇਲੂਇਆ।
ਹਾਲੇਲੂਇਆ।
ਥੋਮਾ ਤੇ ਕਹਿੰਦਾ ਹੈ ਕਿ ਕੀ ਕਿੱਦਾਂ, ਮੈਨੂੰ ਤਾਂ ਪਤਾ ਨਹੀਂ। ਅੱਜ ਅਵਿਸ਼ਵਾਸੀ ਜਿਹੜੇ ਨੇ, ਇਹ ਵਿਸ਼ਵਾਸੀ ਜਿਹੜੇ, ਉਹਨਾਂ 'ਚ ਫਰਕ ਵਾ। ਵਿਸ਼ਵਾਸ ਕਰਨ ਵਾਲੇ ਜਦੋਂ ਪ੍ਰਾਰਥਨਾ ਨੂੰ ਸੁਣਦੇ ਨੇ, ਉਹ ਕਹਿੰਦੇ, ਸਾਡੇ ਨਾਲ ਕੌਣ ਗੱਲ ਕਰ ਰਿਹਾ? ਪਰਮੇਸ਼ਰ ਦਾ ਆਤਮਾ ਸਾਡੇ ਲਈ ਗੱਲ ਕਰ ਰਿਹਾ। ਸਾਡੇ ਬੰਧਨ ਕੌਣ ਤੋੜ ਰਿਹਾ ਹੈ? ਮਨੁੱਖ ਤੋੜ ਰਿਹਾ ਹੈ? ਨਹੀਂ, ਮਨੁੱਖ ਦੇ ਵਿੱਚੋਂ ਦੀ ਪਰਮੇਸ਼ਰ ਦਾ ਆਤਮਾ ਸਾਡੇ ਬੰਧਨਾਂ ਨੂੰ ਤੋੜ ਰਿਹਾ ਹੈ। ਜਦੋਂ ਪ੍ਰਾਰਥਨਾ ਕੀਤੀ ਜਾਂਦੀ, ਜਿਹੜੇ ਰਿਸੀਵ ਕਰਦੇ ਨੇ, ਉਹਨਾਂ ਦੇ ਘਰਾਂ 'ਚ, ਉਹਨਾਂ ਦੇ ਜੀਵਨ ਦੇ ਵਿੱਚ ਖੁਸ਼ਹਾਲੀ, ਅਮਨ ਤੇ ਸ਼ਾਂਤੀ ਆਉਂਦੀ ਹੈ। ਜਿਸ ਮਨ ਵਸਿਆ ਨਾਮ ਯੀਸ਼ੂ ਦਾ, ਉਹ ਮਨ ਰਹੇ ਆਨੰਦ। ਜਿਸ ਮਨ ਵਸਿਆ ਨਾਮ ਯੀਸ਼ੂ ਦਾ, ਉਹ ਮਨ ਰਹੇ ਆਨੰਦ। ਜਿਸ ਮਨ ਵਸਿਆ ਨਾਮ ਯੀਸ਼ੂ ਦਾ, ਉਹ ਮਨ ਜਿਸ ਘਰ ਵਸਿਆ ਨਾਮ ਯੀਸ਼ੂ।
ਯਿਸੂ ਦਾ, ਜਿਸ ਘਰ ਵਸਿਆ ਨਾਮ ਯਿਸੂ ਦਾ, ਉਹ ਘਰ ਮਹਾ ਆਨੰਦ, ਜਿਸ ਮਨ ਵਸਿਆ।
ਨਾਮ ਯਿਸੂ ਦਾ, ਉਹ ਮਨ ਰਹੇ ਆਨੰਦ।
ਹਾਲੇਲੂਇਆ।
ਹਾਲੇਲੂਇਆ।
ਮੇਰੇ ਮਨ ਵਿੱਚ ਆ ਵਸ ਤੂੰ, ਕੰਡਿਆਂ ਦੇ ਤਾਜ ਵਾਲਿਆ। ਮੇਰੇ ਮਨ ਵਿੱਚ ਆ ਵਸ ਤੂੰ, ਕੰਡਿਆਂ ਦੇ
ਤਾਜ ਵਾਲਿਆ,
ਹੋ ਕੰਡਿਆਂ ਦੇ ਤਾਜ ਵਾਲਿਆ, ਕੰਡਿਆਂ ਦੇ।
ਤਾਜ ਵਾਲਿਆ।
ਹਾਲੇਲੂਇਆ। ਜਿੰਨਾ ਚਿਰ ਮਨ ਚ ਨਾ ਵਸਿਆ, ਓਨਾ ਚਿਰ ਸਾਹਮਣੇ ਖਲੋਤਾ ਮਨੁੱਖ ਤੁਹਾਨੂੰ ਮਨੁੱਖ ਹੀ ਦਿਖਣਾ ਹੈ। ਪਰ ਜਿੱਦਣ ਮਨ 'ਚ ਵਸ ਗਿਆ ਤਾਂ ਤੁਹਾਨੂੰ ਕਹਿਣਾ ਸਾਡੇ ਨਾਲ ਆਤਮਾ ਗੱਲ ਕਰਦਾ ਆ। ਕੌਣ ਗੱਲ ਕਰਦਾ ਹੈ? ਕਿਹੜਾ ਆਤਮਾ? ਪਰਮੇਸ਼ਵਰ ਪਿਤਾ ਪ੍ਰਭੂ ਯੀਸ਼ੂ ਦਾ ਆਤਮਾ ਸਾਡੇ ਲਈ ਸਾਖੀ ਭਰਦਾ ਹੈ, ਗਵਾਹੀ ਦਿੰਦਾ ਹੈ। ਬਚ ਜਾਓ, ਮੇਰੇ ਕੋਲ ਆਓ, ਹੇ ਥੱਕੇ ਹੋਇਓ, ਭਾਰ ਦੱਬੇ ਹੋਏ ਲੋਕੋ, ਮੇਰੇ ਕੋਲ ਆਓ, ਮੈਂ ਤੁਹਾਨੂੰ ਆਰਾਮ ਦੇਵਾਂਗਾ। ਇਹ ਤੇ ਤੋਮਾ ਕਹਿੰਦਾ ਸਾਨੂੰ ਪਤਾ ਨਹੀਂ ਆ, ਤੇ ਯੀਸ਼ੂ ਨੇ ਫਿਰ ਦੱਸਿਆ ਕਿ ਪੜ੍ਹੀਏ ਜੀ।
ਯੀਸ਼ੂ ਨੇ ਉਹਨੂੰ ਆਖਿਆ, ਰਾਹ ਅਤੇ ਸਚਿਆਈ ਅਤੇ ਜੀਵਨ ਮੈਂ ਹਾਂ। ਕੋਈ ਮੇਰੇ ਵਸੀਲੇ ਬਿਨਾਂ ਪਿਤਾ ਦੇ ਕੋਲ ਨਹੀਂ ਆਉਂਦਾ।
ਕੋਈ ਮੇਰੇ ਵਸੀਲੇ ਬਿਨਾਂ ਪਿਤਾ ਦੇ ਕੋਲ ਨਹੀਂ ਆਉਂਦਾ।
ਨਹੀਂ ਆਉਂਦਾ।
ਯਾਕੂਬ ਦੀ ਪੱਤਰੀ ਪੰਜ ਦਾ ਸੋਲਾਂ ਵਚਨ ਪੜਾਂਗੇ। ਕੋਈ ਕੋਈ ਮੇਰੇ ਵਸੀਲੇ ਬਿਨਾਂ ਪਿਤਾ ਕੋਲ ਨਹੀਂ ਆਉਂਦਾ। ਯੀਸ਼ੂ ਨੇ ਸਾਬਤ ਕੀਤਾ ਜਦੋਂ ਅਧਰੰਗੀ ਨੂੰ ਚੁੱਕ ਕੇ ਚਾਰ ਜਣੇ ਦੇ ਕੋਲ ਲਿਆਏ, ਤਾਂ ਉੱਥੇ ਉਹਨੇ ਕਿਹਾ ਕਿ ਹੇ ਪੁੱਤਰ, ਤੇਰੇ ਪਾਪ ਮਾਫ ਹੋਏ। ਤੇ ਉੱਥੇ ਸਾਰੇ ਧਰਮ ਗ੍ਰੰਥੀ, ਸਾਰੇ ਬਹੁਤ ਸਾਰੇ ਲੋਕ ਸਨ ਗਿਆਨੀ, ਉਹਨਾਂ ਨੇ ਕਿਹਾ ਕਿ ਨਹੀਂ, ਕੁਫਰ ਬਕਦਾ। ਉਹਨਾਂ ਦੇ ਸੋਚ ਵਿਚਾਰ ਨੂੰ ਜਾਣ ਕੇ ਪ੍ਰਭੂ ਨੇ ਕਿਹਾ, ਕਿਹੜੀ ਗੱਲ ਸੁਖਾਲੀ ਆ, ਜਾਂ ਇਹ ਕਹਿਣਾ ਕਿ ਤੇਰੇ ਪਾਪ ਮਾਫ ਹੋਏ, ਤੇ ਜਾਂ ਇਹ ਕਹਿਣਾ ਕਿ ਉੱਠ, ਆਪਣੀ ਮੰਜੀ ਚੁੱਕ ਤੇ ਆਪਣੇ ਘਰ ਨੂੰ ਚਲਿਆ ਜਾ। ਸਾਰੇ ਲੋਕਾਂ ਦੇ ਸਾਹਮਣੇ ਇਹ ਵਚਨ ਨੇ ਸਾਬਤ ਕਰ ਦਿੱਤਾ ਕਿ ਮੈਂ ਹੀ ਸਭ ਕੁਝ ਹਾਂ। ਹਾਲੇਲੂਇਆ। ਸਾਰੇ ਲੋਕਾਂ ਦੇ ਸਾਹਮਣੇ ਜਦੋਂ ਉਹਨੇ ਕਿਹਾ, ਉੱਠ, ਆਪਣੀ ਮੰਜੀ ਚੁੱਕ ਤੇ ਆਪਣੇ ਘਰ ਨੂੰ ਚਲ ਜਾ, ਹੇ ਪੁੱਤਰ, ਤੇਰੇ ਪਾਪ ਮਾਫ ਹੋਏ, ਤੇ ਸੱਚਮੁੱਚ ਅਧਰੰਗੀ ਆਪਣੀ ਮੰਜੀ ਚੁੱਕ ਕੇ ਤੇ ਆਪਣੇ ਘਰ ਨੂੰ ਸਾਰੇ ਲੋਕਾਂ ਦੇ ਵਿੱਚੋਂ ਦੀ ਲੰਘਿਆ। ਦਹਿਲ ਪੈ ਗਈ ਉੱਥੇ, ਅਤ ਮਹਾਨ ਪਰਮੇਸ਼ਵਰ ਦੀ ਦਹਿਲ ਪੈ ਗਈ ਉੱਥੇ। ਲੋਕ ਡਰੇ, ਕੰਬੇ।
ਹਾਲੇਲੂਇਆ। ਆਪਣੇ ਮਨਾਂ 'ਚ, ਆਪਣੇ ਦਿਲਾਂ 'ਚ ਤੁਹਾਡਾ ਦਿਲ ਨਾ ਘਬਰਾਏ ਕਿ ਯਿਸੂ ਮਸੀਹ ਐਵੇਂ ਹੀ ਆ। ਤੁਹਾਡਾ ਦਿਲ ਮਜ਼ਬੂਤ ਹੋ ਜਾਏ ਕਿ ਯਿਸੂ ਮਸੀਹ ਮੇਰੇ ਲਈ ਜੀਵਨ ਵਾ, ਯਿਸੂ ਮਸੀਹ ਦਾ ਨਾਮ ਹੀ ਮੇਰੇ ਲਈ ਬਰਕਤ ਵਾ, ਯਿਸੂ ਮਸੀਹ ਦਾ ਨਾਮ ਹੀ ਮੇਰੇ ਲਈ ਸ਼ਾਂਤੀ ਆ, ਯਿਸੂ ਮਸੀਹ ਦਾ ਨਾਮ ਹੀ ਮੇਰੇ ਲਈ ਰਾਹ ਵਾ, ਯਿਸੂ ਮਸੀਹ ਦਾ ਨਾਮ ਹੀ ਮੇਰੇ ਲਈ ਸਵਰਗ ਦੀ ਪੌੜੀ ਆ। ਮੈਂ ਚੜ੍ਹ ਜਾਵਾਂਗਾ ਧੀਰੇ ਧੀਰੇ। ਹਾਲੇਲੂਇਆ। ਇੱਕ ਇੱਕ ਸਟੈਪ ਕਰਦਾ ਹੋਇਆ ਮੈਂ ਚੜ੍ਹ ਜਾਵਾਂਗਾ। ਪਾਪ ਇੱਕੋ ਦਿਨ ਨਹੀਂ ਸਾਫ਼ ਹੁੰਦੇ, ਇੱਕ ਇੱਕ ਕਰਕੇ ਨਿਕਲਦਾ ਹੈ ਜਦੋਂ ਸੰਗਤੀ, ਬੰਦਗੀ, ਭਗਤੀ ਚ ਆਪਾਂ ਲੱਗੇ ਰਹੀਏ। ਹਾਲੇਲੂਇਆ। ਆਪਣੀ ਮੰਜੀ ਚੁੱਕ ਤੇ ਆਪਣੇ ਘਰ ਨੂੰ। ਉੱਥੇ ਉਹਨੇ ਸਾਬਤ ਕਰ ਦਿੱਤਾ ਪਿਤਾ ਪਰਮੇਸ਼ਰ ਪ੍ਰਭੂ ਯਿਸੂ ਨੇ ਕਿ ਰਾਹ ਵੀ ਮੈਂ ਵਾਂ, ਸੱਚਾਈ ਵੀ ਮੈਂ ਵਾਂ ਤੇ ਜੀਵਨ ਵੀ ਮੈਂ ਵਾਂ। ਹਾਲੇਲੂਇਆ, ਹਾਲੇਲੂਇਆ। ਜੈਰਸ ਦੀ ਧੀ ਨੂੰ ਜਿਉਂਦਿਆਂ ਕੀਤਾ। ਲੋਕ ਕਹਿ ਰਹੇ ਆ ਇਹ ਮਰ ਗਈ, ਉਹ ਕਹਿੰਦਾ ਸੌ ਗਈ ਹੈ। ਹਾਲੇਲੂਇਆ। ਆਪ ਮੌਤ ਤੇ ਕਬਰ ਨੂੰ ਸਿਆ, ਮੌਤ ਤੇ ਕਬਰ ਉਤੇ ਫਤਿਹ ਪਾਈ। ਜੀਵਨ ਜੀਵਨ ਨੂੰ ਦਬਾ ਸਕਿਆ ਕੋਈ ਨਹੀਂ। ਤੀਸਰੇ ਦਿਨ ਮੁਰਦਿਆਂ ਵਿੱਚੋਂ ਜੀ ਉੱਠੇ ਤੇ ਅੱਜ ਜੀ ਉੱਠਣ ਦਾ ਦਿਨ ਵਾ। ਹਾਲੇਲੂਇਆ। ਅੱਜ ਹਫਤੇ ਦਾ ਪਹਿਲਾ ਦਿਨ। ਮਰੀਅਮ ਮਰੀਅਮ ਮਗਦਲੀਨੀ ਪਹੁ ਫੁੱਟਣ ਤੋਂ ਪਹਿਲਾਂ ਕਬਰ ਦੇ ਉੱਤੇ ਗਈਆਂ ਤੇ ਜਾ ਕੇ ਉੱਥੇ ਵੇਖਿਆ ਤੇ ਉੱਥੇ ਯਿਸੂ ਹੈ ਨਹੀਂ। ਉਹਨੇ ਕਿਹਾ, ਤੁਸੀਂ ਜਿਉਂਦੇ ਨੂੰ ਮੁਰਦਿਆਂ ਵਿੱਚ ਕਿਉਂ ਭਾਲਦੀਆਂ ਜੇ? ਭਾਈ ਭੈਣੋ, ਜਿਉਂਦੇ ਜਿਉਂਦਿਆਂ ਵਿੱਚ ਨੇ। ਇਸ ਕਰਕੇ ਜਿਉਂਦਿਆਂ ਦੀ ਸੰਗਤੀ ਕਰੋ, ਜਿਉਂਦਿਆਂ ਨਾਲ ਰਹੋ, ਪ੍ਰਭੂ ਦੀ ਵਡਿਆਈ ਕਰੋ ਤੇ ਪ੍ਰਭੂ ਯਿਸੂ ਨਾਸਰੀ ਤੁਹਾਨੂੰ ਬਰਕਤ ਦੇਵੇ। ਹਾਲੇਲੂਇਆ। ਭਾਈ ਭੈਣੋ, ਰਾਹ, ਸਚਾਈ, ਜੀਵਨ ਮੈਂ ਹਾਂ, ਕੋਈ ਮੇਰੇ ਵਸੀਲੇ ਬਿਨਾ ਪਿਤਾ ਕੋਲ ਨਹੀਂ ਜਾ ਸਕਦਾ। ਯਿਸੂ ਮਸੀਹ ਸਾਡਾ ਵਿਚੋਲਾ ਆ। ਹਾਲੇਲੂਇਆ। ਹਾਂਜੀ, ਪੜ੍ਹੀਏ ਜੀ।
ਇਸ ਲਈ ਤੁਸੀਂ ਆਪੋ ਵਿੱਚ ਹੀ ਆਪਣੇ ਪਾਪਾਂ ਦਾ ਇਕਰਾਰ ਕਰੋ ਅਤੇ ਇੱਕ ਦੂਏ ਲਈ ਪ੍ਰਾਰਥਨਾ ਕਰੋ ਕਿ ਤੁਸੀਂ ਨਿਰੋਏ ਹੋ ਜਾਓ।
ਬੋਲੋ ਆਮੀਨ।
ਆਮੀਨ।
ਹਾਲੇਲੂਇਆ, ਹਾਲੇਲੂਇਆ।
ਹਾਲੇਲੂਇਆ। ਹਾਲੇਲੂਇਆ।
ਭਾਈ ਭੈਣੋ, ਵਚਨ ਨੇ ਸਾਬਤ ਕਰ ਦਿੱਤਾ ਹੈ ਕਿ ਪ੍ਰਭੂ ਦਾਸੀ ਨੇ ਪਹਿਲਾਂ ਪ੍ਰਾਰਥਨਾ ਕੀਤੀ ਤੇ ਉਹਨੇ ਆਪਣੇ ਲਈ ਨਹੀਂ ਕੀਤੀ। ਵੀ ਸਾਰਿਆਂ ਦੇ ਸ਼ਬਦਾਂ ਨੂੰ ਸੁਣਿਆ, ਕਿਉਂਕਿ ਵਚਨ ਨੇ ਇਹ ਗੱਲ ਕਹਿ ਦਿੱਤੀ ਹੈ ਕਿ ਤੁਸੀਂ ਇੱਕ ਦੂਜੇ ਵਾਸਤੇ ਕੀ ਕਰੋ?
ਪ੍ਰਾਰਥਨਾ ਕਰੋ।
ਇੱਕ ਦੂਜੇ ਵਾਸਤੇ ਕੀ ਕਰੋ?
ਪ੍ਰਾਰਥਨਾ ਕਰੋ।
Hallelujah, Hallelujah.
hallelujah. Hallelujah.
ਇੱਕ ਦੂਜੇ ਵਾਸਤੇ ਕੀ ਕਰਨੀ ਆ?
ਪ੍ਰਾਰਥਨਾ।
ਪ੍ਰਾਰਥਨਾ ਕਰਨੀ ਹੈ। ਜੇ ਤੁਸੀਂ ਇੱਕ ਦੂਜੇ ਵਾਸਤੇ ਪ੍ਰਾਰਥਨਾ ਕਰੋਗੇ ਤੇ ਉਹ ਤੁਹਾਡੇ ਲਈ ਕਰ ਰਿਹਾ, ਤੁਸੀਂ ਉਹਦੇ ਲਈ ਕਰ ਰਹੇ, ਤੇ ਤੁਸੀਂ ਕੀ ਰਹੋਗੇ?
ਨਿਰੋਏ।
ਨਿਰੋਗ ਰਹੋਗੇ, ਨਿਰੋਏ ਰਹੋਗੇ। ਹਾਲੇਲੂਇਆ, ਹਾਲੇਲੂਇਆ।
ਹਾਲੇਲੂਇਆ।
ਮੈਨੂੰ ਆਪਣੇ ਲਈ ਮੰਗਣ ਦੀ ਲੋੜ ਨਹੀਂ ਹੈ, ਮੇਰੇ ਲਈ ਕੋਈ ਹੋਰ ਮੰਗ ਰਿਹਾ ਹੈ।
ਜੇ ਸਾਰੀ ਧਰਤੀ ਏਦਾਂ ਮੰਨ ਲਵੇ ਤੇ ਸਾਰੇ ਪਰਿਵਾਰ ਏਦਾਂ ਮੰਨ ਲੈਣ ਤੇ ਸਾਰੀ ਦੁਨੀਆ ਏਦਾਂ ਮੰਨ ਲਵੇ, ਜੇਕਰ ਕੋਈ ਪ੍ਰਭੂ ਦੀ ਬਾਣੀ ਦੇ ਅਨੁਸਾਰ ਸਾਰਾ ਕੁਝ ਚੱਲਣ ਲੱਗ ਪਏ ਨਾ, ਪਵਿੱਤਰ ਬਾਈਬਲ ਦੇ ਅਨੁਸਾਰ, ਤੇ ਕੋਈ ਕਿਸੇ ਨੂੰ ਕੁਝ ਕਹਿਣ ਦੀ ਲੋੜ ਹੀ ਨਾ ਪਵੇ। ਸੁਲੇਮਾਨ ਦੇ ਰਾਜ ਜਿੱਦਾਂ ਸਿਸਟਮ ਬਣ ਗਿਆ ਸੀ ਨਾ, ਉਦਾਂ ਬਣ ਜਾਣਾ। ਇੱਕ ਦੂਜੇ ਵਾਸਤੇ ਕਰੋ।
ਪ੍ਰਾਰਥਨਾ ਕਰੋ।
ਹਾਲੇਲੂਇਆ। ਇੱਕ ਦੂਜੇ ਲਈ ਪ੍ਰਾਰਥਨਾ ਕਰੋ ਤੇ ਤੁਸੀਂ ਕੀ ਰਹੋਗੇ?
ਨਿਰੋਗ ਰਹੋਗੇ।
ਕਿਉਂਕਿ ਵਹੀ ਰਾਹ ਆ, ਵਹੀ ਸਚਾਈ ਆ, ਵਹੀ ਜੀਵਨ ਆ, ਤੇ ਉਹ ਤੋਂ ਬਗੈਰ ਕੁਝ ਹੋ ਸਕਦਾ ਨਹੀਂ ਹੈ। ਇਸ ਲਈ ਜਿਹੜਾ ਤੁਹਾਡੇ ਸਾਹਮਣੇ ਬੋਲਦਾ ਆ, ਤੁਸੀਂ ਵਿਚਾਰ ਕੀ ਕਰਨੀ ਆ? ਕੌਣ ਬੋਲਦਾ ਆ? ਪਰਮੇਸ਼ਰ ਦਾ ਆਤਮਾ ਮੇਰੇ ਲਈ ਬੋਲਦਾ ਆ। ਮੇਰੇ ਬੰਧਨ ਟੁੱਟ ਰਹੇ ਨੇ, ਮੈਨੂੰ ਮੁਕਤੀ ਮਿਲ ਰਹੀ ਆ, ਮੇਰੇ ਬੱਚਿਆਂ ਨੂੰ ਬਰਕਤ ਮਿਲ ਰਹੀ ਆ, ਮੇਰੇ ਲਈ ਮੈਂ ਨਿਰਬੁੱਧ ਸਾਂ, ਮੈਨੂੰ ਬੁੱਧ ਮਿਲ ਰਹੀ ਆ। ਜਦੋਂ ਤੁਸੀਂ ਇਹ ਵਿਚਾਰ ਕਰੋਗੇ ਤੇ ਤੁਹਾਡਾ ਸੁਣਨਾ, ਜਿਹੜੀ ਪ੍ਰਾਰਥਨਾ ਕੀਤੀ ਜਾ ਰਹੀ ਆ, ਉਹ ਗਵਾਹੀ ਦਾ ਰੂਪ ਧਾਰ ਲਏਗਾ। ਉਹ ਤੁਹਾਡੇ ਜੀਵਨ ਚੋਂ ਕਮੀਆਂ ਦੂਰ ਕਰ ਦੇਗਾ, ਕਿਉਂਕਿ ਰਾਹ, ਸੱਚਾਈ ਤੇ ਜੀਵਨ ਮੈਂ ਹਾਂ, ਉਹ ਤੋਂ ਬਗੈਰ ਕੋਈ ਨਹੀਂ ਆ। ਹਾਲੇਲੂਇਆ। ਪਵਿੱਤਰ ਪ੍ਰਭੂ ਯੀਸ਼ੂ ਦੇ ਪਾਕ ਕਲਾਮ ਤੇ ਪੜ੍ਹੇ ਸੁਣੇ ਜਾਣ ਤੇ ਬਰਕਤ ਮਿਲੇ। ਆਮੀਨ। ਲਾਸਟ ਇੱਕ ਵਾਰੀ ਲਾਸਟ ਵਚਨ ਪੜ੍ਹ ਦਈਏ।
ਇਸ ਲਈ ਤੁਸੀਂ ਆਪੋ ਵਿੱਚ ਹੀ ਆਪਣੇ ਪਾਪਾਂ ਦਾ ਇਕਰਾਰ ਕਰੋ ਅਤੇ ਇੱਕ ਦੂਜੇ ਲਈ ਪ੍ਰਾਰਥਨਾ ਕਰੋ ਕਿ ਤੁਸੀਂ ਨਰੋਏ ਹੋ ਜਾਓ। ਧਰਮੀ ਪੁਰਖ ਦੀ ਬੇਨਤੀ ਤੋਂ ਬਹੁਤ ਅਸਰ ਹੁੰਦਾ ਹੈ।
ਧਰਮੀ ਪੁਰਖ ਦੀ ਬੇਨਤੀ ਤੋਂ ਕੀ ਹੁੰਦਾ ਆ? ਬਹੁਤਾ ਅਸਰ ਹੁੰਦਾ ਹੈ।
ਬਹੁਤ ਅਸਰ।
ਤੇ ਉਹ ਫਿਰ ਕੀ ਬਣ ਜਾਈਏ ਸਾਰੇ?
ਧਰਮੀ ਬਣ।
ਉਹ ਫਿਰ ਸਾਰੇ ਕੀ ਬਣ ਜਾਈਏ? ਉਹ ਫਿਰ ਸਾਰੇ ਕੀ ਬਣ ਜਾਈਏ?
ਧਰਮੀ ਬਣ।
ਉਹ ਫਿਰ ਸਾਰੇ ਕੀ ਬਣ ਜਾਈਏ?
ਧਰਮੀ ਬਣ।
ਧਰਮੀ ਦੇ ਘਰ ਸਦਾ ਬਹਾਰਾਂ, ਧਰਮੀ ਦੇ ਘਰ ਸਦਾ ਬਹਾਰਾਂ, ਕਲੀਆਂ ਵੀ ਖੁਸ਼ਬੂਆਂ ਉਸ ਤੋਂ ਲੈਣਗੀਆਂ।
ਰਹਿਣਗੇ। ਰਹਿਣਗੇ।
ਇੰਨੀ ਮਹਿਕ ਹੋਵੇਗੀ। ਮਹਿਕ ਤੇਰੇ ਵਚਨਾਂ ਦੀ ਤਨ ਮਨ ਮਹਿਕਾ ਦਵੇ, ਦਿਲ ਦੁਖੀ ਕਮਜ਼ੋਰਾਂ ਨੂੰ ਅੱਗੇ ਵਧਣਾ ਸਿਖਾ ਦੇਵੇ। ਤੁਹਾਡੀ ਪ੍ਰਾਰਥਨਾ ਦੂਜਿਆਂ ਨੂੰ ਅੱਗੇ ਵਧਾ ਸਕਦੀ ਹੈ। ਤੁਹਾਡੀ ਪ੍ਰਾਰਥਨਾ ਦੂਜਿਆਂ ਲਈ ਲਾਭ ਦਾ ਕਾਰਨ ਹੋ ਸਕਦੀ ਹੈ। ਤੁਹਾਡੀ ਪ੍ਰਾਰਥਨਾ ਦੂਜਿਆਂ ਦੇ ਘਰ 'ਚ ਸ਼ਾਂਤੀ ਲਿਆ ਸਕਦੀ ਹੈ। ਤੁਹਾਡੀ ਪ੍ਰਾਰਥਨਾ ਦੂਜਿਆਂ ਦੇ ਜੀਵਨ ਨੂੰ ਬਚਾ ਸਕਦੀ ਆ। ਆਓ ਸਭ ਝੁਕੀਏ ਤੇ ਪ੍ਰਾਰਥਨਾ ਕਰੀਏ। ਸਰਵ ਸ਼ਕਤੀਮਾਨ ਪਿਤਾ ਪਰਮੇਸ਼ਰ ਪਿਤਾ ਪ੍ਰਭੂ ਜੀ, ਤੁਹਾਡੇ ਵਚਨ ਚੋਂ ਪੜ੍ਹਿਆ ਕਿ ਤੁਹਾਡਾ ਦਿਲ ਨਾ ਘਬਰਾਵੇ। ਪ੍ਰਭੂ ਜੀ, ਮਨ ਵਿੱਚ ਤੁਸੀਂ ਵਸ ਜਾਓ, ਮਨ ਸਥਿਰ ਤੇ ਇਕਾਗਰ ਰਵੇ ਤੁਹਾਡੀ ਬੰਦਗੀ ਭਗਤੀ ਵਿੱਚ।
ਲੱਗਾ ਰਵੇ। ਸੋਚਾਂ ਤੇ ਪਹਿਰਾ ਬਿਠਾਓ, ਹੋਠਾਂ ਤੇ ਪਹਿਰਾ ਬਿਠਾਓ। ਅੱਜ ਦਾ ਸੁਬਾਹ ਤੋਂ ਅੱਜ ਦਾ ਸਾਰਾ ਦਿਨ ਤੁਹਾਡੇ ਹੱਥਾਂ ਵਿੱਚ। ਅੱਜ ਦਿਨ ਦੀਆਂ ਬਰਕਤਾਂ ਨੇ ਹਾਸਲ ਕਰਨ ਦੀ ਤਾਕਤ ਬਖਸ਼ੋ। ਨਗਰ, ਕਲੀਸਿਆ, ਚਰਚ, ਸੁਣਨ ਵਾਲੇ ਸਾਰੇ ਤੁਹਾਡੇ ਹੱਥਾਂ ਵਿੱਚ। ਸਭ ਨੂੰ ਨਾਮ ਕਰਾਮ ਬਰਕਤ ਦੇਵੋ, ਆਪਣੀ ਕਿਰਪਾ ਤੇ ਆਪਣੀ ਦਇਆ ਕਰੋ। ਸਾਰੇ ਬੋਝ ਉਠਾ ਲਏ ਨੇ, ਧੰਨਵਾਦ ਕਰਦੇ ਹਾਂ। ਪ੍ਰਭੂ ਯਿਸੂ ਮਸੀਹ Salvation Masih T V ਦੇ ਦੁਆਰਾ ਜਿੱਥੋਂ ਤੱਕ ਵਚਨ ਪਹੁੰਚ ਰਿਹਾ, ਜਿਹੜੇ ਸੁਣ ਰਹੇ ਨੇ, ਬਚ ਰਹੇ ਨੇ, ਪ੍ਰਭੂ ਉਹਨਾਂ ਨੂੰ ਹੋਰ ਬਰਕਤ ਦੇਵੋ। ਪਿਤਾ ਪਰਮੇਸ਼ਵਰ, ਪ੍ਰਭੂ ਯਿਸੂ ਮਸੀਹ, ਤੇਰੀ ਦਇਆ ਤੇ ਤੇਰੀ ਕਿਰਪਾ ਬਣੀ ਰਹੇ ਇਸ ਨਗਰ ਤੇ, ਇਸ ਕਲੀਸਿਆ ਚਰਚ ਤੇ ਔਰ ਇਸ ਸਭਾ ਦੇ ਉੱਤੇ। ਤੇਰਾ ਜਲਾਲੀ ਹੱਥ ਆ ਗਿਆ। ਅਸੀਂ ਵਿਸ਼ਵਾਸ ਕਰਦੇ ਕਿ ਇੱਕ ਨੂੰ ਛੂ ਲਿਆ, ਸੁਬਾਹ ਸਵੇਰੇ ਆਣ ਕੇ ਆਪਣੇ ਦਿਲ ਤੋਂ ਤੇਰਾ ਧੰਨਵਾਦ ਕੀਤਾ ਤੇ ਪ੍ਰਭੂ ਜੀ ਤੁਹਾਡੀਆਂ ਭਲਾਈਆਂ ਨੂੰ ਯਾਦ ਕੀਤਾ ਤੇ ਧੰਨਵਾਦ ਦੀ ਭੇਂਟ ਚੜਾਈ ਹੈ। ਤੁਸੀਂ ਕਬੂਲ ਕੀਤੀ ਆ। ਅਸੀਂ ਵਿਸ਼ਵਾਸ ਕਰਦੇ ਹਾਂ ਔਰ ਮੰਗਦੇ ਹਾਂ ਆਪਣੇ ਜੀਵਤ ਪ੍ਰਭੂ ਯੀਸ਼ੂ ਦੇ ਪਾਕ ਨਾਮ 'ਚ, ਆਮੀਨ। Hallelujah, hallelujah, hallelujah. ਸਭ ਕੋ ਜੈ ਮਸੀਹ ਦੀ। ਪ੍ਰਭੂ ਤੁਹਾਨੂੰ ਬਰਕਤ ਦੇਵੇ। God bless you.